ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲੇ ਸੰਭਲ ਜਾਣ, ਡੀਐਸਪੀ ਪ੍ਰੇਮ ਕੁਮਾਰ। ਨਸ਼ਿਆਂ ਖਿਲਾਫ ਪੰਜਾਬ ਪੁਲਿਸ ਵਲੋ ਚਲਾਈ ਹੋਈ ਮੁਹਿੰਮ ਤਹਿਤ ਅੱਜ ਪਿੰਡ ਔੜ ਦੇ ਗੁੜੱਪੜ ਵਿਖੇ ਪੁਲਿਸ ਵਲੋ ਸੰਪਰਕ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਡੀਐਸਪੀ ਪ੍ਰੇਮ ਕੁਮਾਰ ਨੇ ਕਿਹਾ ਕਿ ਨਸ਼ਾ ਤਸਕਰ ਕਿੰਨੇ ਵੀ ਮਰਜ਼ੀ ਚਲਾਕ ਹੋਣ, ਪਰ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਦੇ ਕਾਰੋਬਾਰ ਨੂੰ ਬੰਦ ਕੀਤਾ ਜਾ ਸਕਦਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ ਸਮਾਜ ਵਿਰੋਧੀ ਕੋਈ ਵੀ ਗਤੀਵਿਧੀ ਕਰਨ ਵਾਲੇ ਸ਼ਖਸ ਦੀ ਜਾਣਕਾਰੀ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਔੜ ਦੇ ਸਰਪੰਚ ਕਮਲਜੀਤ ਦੁੱਗਲ, ਅਮਿਤ ਦੁੱਗਲ, ਪੰਚ ਲਖਵੀਰ ਰਾਮ, ਸ਼ਾਦੀ ਰਾਮ, ਰੇਸ਼ਮ ਸਿੰਘ ਖਾਲਸਾ, ਰੇਸ਼ਮ ਸਿੰਘ ਪਾਰੀ, ਨਾਨਕ ਦਾਸ, ਪਿੰਡ ਗੁੜੱਪੜ ਦੇ ਸਰਪੰਚ ਸਤਵਿੰਦਰ ਸਿੰਘ, ਪ੍ਰਿੰਸੀਪਲ ਨਛੱਤਰ ਸਿੰਘ ਸੁਮਨ, ਲੰਬੜਦਾਰ ਨਰੇਸ਼ ਕੁਮਾਰ, ਕੁਲਵਿੰਦਰ ਕੌਰ ਪੰਚ ਅਤੇ ਹੋਰ ਦੋਨੋਂ ਪਿੰਡਾਂ ਦੇ ਪਤਵੰਤੇ ਸੱਜਣ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਦੀ ਰਿਪੋਰਟ।
ਵੀ ਜਦੋਂ ਇੰਨਾ ਕੰਟਰੋਲ ਹੈ, QRT ਵੀ ਲੱਗੀ ਹੋਈ ਹੈ, ਫਿਰ ਨਸ਼ਾ ਵਿਕ ਕਿੱਦਾਂ ਰਿਹਾ? ਜਾਂ ਨਸ਼ਾ ਲੈਣ ਵਾਲੇ ਨਸ਼ਾ ਲੈ ਕਿੱਦਾਂ ਰਹੇ?
ਮਾਤਾ ਜੀ ਦੇਖੋ, ਮਾਤਾ ਜੀ, ਮੇਰੀ ਬੇਨਤੀ ਸੁਣੋ। ਪੁਲਿਸ ਦੇਖੋ, ਪੁਲਿਸ ਆਪਣੀ ਡਿਊਟੀ ਕਰਦੀ ਪਈ ਆ।
ਨਹੀਂ, ਉਹ ਕਰਦੀ ਹੈ, ਐਗਰੀ ਕਰਦੀ ਹਾਂ ਮੈਂ।
ਤੁਸੀਂ ਪਤਾ ਕੀ ਕਰਦੇ ਆ, ਤੁਹਾਡੀ ਜਿਹੜੀ ਡਿਊਟੀ ਹੈਗੀ, ਤੁਸੀਂ ਸਿਰਫ ਕੀ ਕਰਦੇ ਆ, ਤੁਸੀਂ ਕਹਿੰਦੇ ਵੀ ਅਸੀਂ ਆਰਾਮ ਨਾਲ ਕਿਸੇ ਨੂੰ ਫੜਿਆ ਤੇ ਉੱਥੇ ਸੋਸ਼ਲ ਮੀਡੀਆ ਤੇ ਪਾਤਾ, ਠੀਕ ਹੈ। ਸੋਸ਼ਲ ਮੀਡੀਆ ਤੇ ਪਾਉਣ ਦੇ ਨਾਲ ਜੇ ਕ੍ਰਾਈਮ ਰੁਕ ਜਾਵੇ ਤਾਂ ਸਾਰੇ ਰੁਕ ਜਾਂਦੇ। ਤੁਸੀਂ ਜੇ ਫੜਿਆ ਹੈਗਾ ਉਹਨੂੰ, ਪੁਲਿਸ ਨੂੰ, SHO ਨੂੰ ਸੱਦੋ ਵੀ ਆਹ ਦੇਖੋ ਮੁੰਡਾ ਫੜਿਆ ਸੀ ਅਸੀਂ, ਆਓ SHO ਸਾਹਿਬ ਆ ਕਰੋ ਕਾਰਵਾਈ। ਫਿਰ ਤੁਸੀਂ ਤਾਂ ਉਹਨੂੰ ਛੱਡੋ ਨਾ ਨਾ। ਫਿਰ ਤੁਸੀਂ ਸੋਸ਼ਲ ਮੀਡੀਆ ਤੇ ਪਾਤਾ ਵੀ ਫਲਾਣੇ ਨੇ ਫਲਾਨੀ ਥਾਂ ਤੋਂ ਲੈ ਕੇ ਆਇਆ, it's not right way.
ਇਹ ਸਰ ਪੀਣ ਵਾਲਿਆਂ
ਮੈਡਮ, ਮੇਰੀ ਸੁਣ ਲਓ ਗੱਲ, ਮੈਂ ਨਾ ਕਾਮਰੇਡ ਆ, ਮੈਂ ਹੈਗਾ ਬਿਲਗੇ ਦਾ ਜੰਮਿਆ ਆ, ਤੁਹਾਡੇ ਨਾਲ ਹੀ ਪਿੰਡ ਪੈਂਦਾ ਬਿਲਗਾ, ਗਦਰੀ ਬਾਬਿਆਂ ਦਾ ਪਿੰਡ ਆ। ਅਸੀਂ ਲੜਾਈ ਕਰਕੇ ਜੰਗ ਜਿੱਤ ਕੇ ਅੰਗਰੇਜ਼ਾਂ ਨੂੰ ਘਰੋਂ ਬਾਹਰ ਕੱਢਿਆ ਸੀ, ਦੇਸ਼ ਚੋਂ ਬਾਹਰ ਕੱਢਿਆ ਨਾ ਅਸੀਂ। ਦੇਸ਼ ਭਗਤਾਂ ਦਾ ਪਿੰਡ ਆ, ਗਦਰੀ ਬਾਬਿਆਂ ਦਾ ਪਿੰਡ ਆ, ਗਦਰੀ ਬਾਬਿਆਂ ਦਾ ਪਿੰਡ ਬੰਦੇ ਬੋਲਦੇ ਬਿਲਗਾ। ਅਸੀਂ ਹੈਗੇ ਉਹ ਬੰਦੇ, ਅਸੀਂ ਕਹਿੰਦੇ ਵੀ ਅਸੀਂ ਆਪਣੀ ਆਪਣੀ ਅਣਖ ਨੂੰ ਦਾਅ ਤੇ ਲਾ ਕੇ ਅਗਰ ਅਸੀਂ ਫੜ ਲਿਆ ਬੰਦਾ, ਫਿਰ ਪੁਲਿਸ ਨੂੰ ਦੱਸਣ ਦਾ ਫਰਜ਼ ਬਣਦਾ ਕਿ ਤੁਹਾਡਾ ਆਪਣਾ ਲਾਭ ਤੇ ਥੋੜ੍ਹਾ ਵੀ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੱਤਾ।
ਨਹੀਂ ਸਰ, ਗ੍ਰਾਮ 2 ਗ੍ਰਾਮ ਵਾਲਿਆਂ ਨੂੰ ਫੜੀ ਜਾਂਦੇ ਆ।
ਮੈਡਮ, ਮੇਰੀ ਸੁਣੋ। ਮੈਡਮ, ਮੈਂ ਸਾਰਾ ਪਤਾ, ਮੈਨੂੰ ਸਾਰਾ ਪਤਾ। ਮੈਂ ਨਿਆਣਾ ਨਹੀਂ ਬੈਠਾ, 2.5 ਸਾਲ ਦਾ ਮੈਂ ਇੱਥੇ SHO ਲੱਗਿਆ, DSP ਇੱਥੇ 2.5 ਸਾਲ ਦਾ। ਜਿੰਨਾ ਕ੍ਰਾਈਮ ਮੈਂ ਕੰਟਰੋਲ ਕੀਤਾ ਨਾ ਤੁਹਾਡੇ ਏਰੀਆ ਦਾ, ਹੋਰ ਕਿਸੇ ਨੇ ਕ੍ਰਾਈਮ ਨਹੀਂ ਕੰਟਰੋਲ ਕੀਤਾ ਨਾ। ਜੁੱਤੀ ਜਿੰਨੀ ਮੈਂ ਫੇਰੀ ਆ ਸੀਏ ਦੇ ਵਿੱਚ ਲਿਆ ਲੈ ਕੇ, ਹੋਰ ਕਿਸੇ ਨੇ ਜੁੱਤੀ ਨਹੀਂ ਫੇਰੀ ਹੋਣੀ। ਨਵੇਂ ਸ਼ਹਿਰ 'ਚ ਪਹਿਲਾ DSP ਆ ਮੈਂ ਜਿਹਨੇ ਖੜ ਕੇ ਜੁੱਤੀ ਫੇਰੀ ਰੱਜ ਕੇ, ਜਾਂ ਹੁਣ DSP Harjeet ਜੀ ਹੈਗੇ ਜਿਹਨਾਂ ਨੇ ਸੀਏ ਲਿਜਾ ਕੇ ਜੁੱਤੀਆਂ ਫੇਰੀਆਂ। ਪੁਲਿਸ ਦਾ ਕੰਮ ਕੀ ਹੈ? ਜੁੱਤੀ ਫੇਰੋ। ਉਹਦੇ ਨਾਲ ਨਹੀਂ ਸਾਰਾ ਕ੍ਰਾਈਮ ਕੰਟਰੋਲ ਹੁੰਦਾ। ਤੁਸੀਂ SHO ਲੱਗੀ ਹੈ, ਕੁੜੀ ਲੱਗੀ ਹੈ, ਇਮਾਨਦਾਰ ਕੁੜੀ ਤੁਹਾਨੂੰ ਦਿੱਤੀ ਅਸੀਂ SHO। ਕਿਸੇ ਕੋਈ ਇਹ ਤਾਂ ਨਹੀਂ ਕੋਈ ਸ਼ਿਕਾਇਤ ਕਰ ਸਕਦਾ 1 ਰੁਪਈਏ ਦੀ। ਮੈਂ ਗਰੰਟੀ ਲੈਂਦਾ ਇਸ ਕੁੜੀ ਦੀ ਬਤੌਰ DSP, 1 ਰੁਪਏ ਦੀ ਵੀ ਜੇ ਤੁਸੀਂ ਸ਼ਿਕਾਇਤ ਕਰਦੇ ਤਾਂ ਕਹੀਏ ਤੁਹਾਨੂੰ ਵੀ ਹਾਂ ਵੀ ਇਹਨੇ ਕਰਪਸ਼ਨ ਕੀਤੀ ਜਾਂ ਇਹਨੇ ਗਲਤ ਬੰਦਾ ਫੜ ਕੇ ਪਰਚਾ ਦਿੱਤਾ ਜਾਂ ਇਹਨੇ ਪੈਸੇ ਲੈ ਕੇ ਕੋਈ ਬੰਦਾ ਛੱਡਿਆ, ਮੈਂ ਇਹਦੀ ਗਰੰਟੀ ਲੈਂਦਾ।
ਇਹ ਤੋਂ ਵੱਧ ਨਹੀਂ ਲੈ ਸਕਦਾ ਮੈਂ। 2.5 ਸਾਲ ਮੈਨੂੰ ਹੋ ਗਏ ਇੱਥੇ ਡੀਐਸਪੀ ਲੱਗਿਆ ਨੂੰ। ਮੈਂ ਇਸ ਕੁੜੀ ਦੀ 1% ਵੀ ਕਰਪਸ਼ਨ ਦੀ ਸ਼ਿਕਾਇਤ ਨਹੀਂ ਸੁਣੀ ਕਿ ਇਹਦੀ ਇੱਕ ਸ਼ਿਕਾਇਤ ਵੀ ਨਹੀਂ ਸੁਣੀ ਵੀ ਇਹਨੇ ਕੋਈ ਗਲਤ ਪਰਚਾ ਦਿੱਤਾ ਹੋਵੇ। ਜੋ ਜਾਇਜ਼ ਹੈਗਾ ਉਹ ਅਸੀਂ ਕਰਦੇ ਹਾਂ ਮੈਡਮ, ਜਿੱਥੇ ਤੁਹਾਡੀ ਹੈਲਪ ਦੀ ਲੋੜ ਹੈ ਸਾਡੀ ਹੈਲਪ ਕਰੋ। ਅਸੀਂ ਤਾਂ ਕਹਿੰਦੇ ਵੀ ਤੁਸੀਂ ਅਗਰ ਫੜਿਆ ਹੈਗਾ ਬੰਦਾ, ਸਾਨੂੰ ਦੱਸੋ ਵੀ ਆਹ ਬੰਦਾ ਫੜਿਆ। ਤੁਸੀਂ ਤਾਂ ਜੇ ਤੁਸੀਂ ਕਹੋ ਵੀ ਅਸੀਂ ਫੜ ਕੇ ਵੀਡੀਓ ਬਣਾ ਕੇ ਸਾਡਾ ਰਿਸਪੌਂਸਿਬਿਲਟੀ ਖਤਮ। ਦੇਖੋ, ਕ੍ਰਾਈਮ ਰੋਕਣਾ ਤੁਸੀਂ ਰੋਕਣਾ, ਪਬਲਿਕ ਨੇ ਰੋਕਣਾ। ਪੁਲਿਸ ਦਾ ਕੰਮ ਹੈ ਉਹਨੂੰ ਫੜ ਕੇ ਬੰਦੇ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ। ਬਾਕੀ ਕੋਰਟ ਦੀ ਗੱਲ, ਅਦਾਲਤ ਦਾ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰਦੇ ਹਾਂ।
ਕਹਿੰਦੇ ਵੀ ਜਦੋਂ QRT ਵੀ ਲੱਗੀ ਹੈ, ਰਾਤੀ ਵੀ ਨਾਕੇ ਲੱਗਦੇ ਆ, ਫਿਰ ਇਹ ਚਿੱਟਾ ਵੇਚਣ ਵਾਲੇ ਚਿੱਟਾ ਕਿੱਦਾਂ ਵੇਚਦੇ?
ਮਾਤਾ ਜੀ, ਮੈਂ ਇੱਕ ਤੁਹਾਨੂੰ ਉਹੀ ਤਾਂ ਕਹਿਣ ਡਿਆ, ਹੁਣ ਤੁਸੀਂ ਜਿਹੜੀ ਗੱਲ ਕਹਿਣ ਡਏ ਆ, ਹੁਣ ਤੁਸੀਂ ਉਸੇ ਚੀਜ਼ ਨੂੰ ਮੈਂ ਤੁਹਾਨੂੰ ਉਸ ਚੀਜ਼ ਨੂੰ ਕਹਾਂ ਵੀ ਜੇ ਚਿੱਟਾ ਕੋਈ ਵੇਚਦਾ ਹੈਗਾ ਤਾਂ ਪੁਲਿਸ ਤਾਂ ਫੜਨ ਡਈ ਹੈ ਨਾ, ਪੁਲਿਸ ਤਾਂ ਨਹੀਂ ਵਿਕਾਉਣ ਡਈ। ਜਾਂ ਤਾਂ ਕੋਈ ਵੀ ਪੁਲਿਸ ਵਿਕਾਉਣ ਡਈ ਆ, ਜੇ ਕੋਈ ਚੋਰੀ ਛੱਪੇ ਵੇਚਦਾ। ਹੁਣ ਤੁਸੀਂ ਮੇਰੇ ਕੋਲ ਬੈਠੇ ਆ, ਖੜੇ ਆ ਇਸ ਵੇਲੇ, ਪਿੱਛੋਂ ਕੀ ਹੋਣ ਡਿਆ ਕਿਸੇ ਨੂੰ ਨਹੀਂ ਪਤਾ ਨਾ। ਜਿੰਨਾ ਚਿਰ ਅਸੀਂ ਫੜ ਨਹੀਂ ਲੈਂਦੇ ਕਿਸੇ ਨੂੰ, ਓਨਾ ਚਿਰ ਫੜ ਸਕਦੇ ਹਾਂ।
ਸਰ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ, ਜਿੱਦਾਂ ਹੁਣ ਕਹਿਣ ਦਾ ਮਤਲਬ ਇਹਨਾਂ ਨੇ ਕੱਲ੍ਹ ਬੰਦਾ ਫੜਿਆ, ਸੋਸ਼ਲ ਮੀਡੀਆ ਤੇ ਪਾਤਾ, ਮੈਨੂੰ ਨਹੀਂ ਪਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ।
ਹਾਂਜੀ ਹਾਂਜੀ ਜੀ ਜੀ
ਇਹਨਾਂ ਦੇ ਕਹਿਣ ਦਾ ਮਤਲਬ ਇਹ ਆ, ਉਸ ਬੰਦੇ ਦੀ ਜਦੋਂ ਵੀਡੀਓ ਬਣਾਈ ਗਈ, ਉਹਨੇ ਇਹ ਗੱਲ ਕਹੀ ਵੀ ਮੈਂ ਫਲਾਨੇ ਬੰਦੇ ਕੋਲੋਂ ਲੈ ਕੇ ਆਇਆ, ਆਹ 1000 ਰੁਪਏ ਦਾ ਲੈ ਕੇ ਆਇਆ, ਉਹ ਚਿੱਟਾ ਵੀ ਦਿਖਾ ਲਿਆ, ਉਹਦਾ ਨਾਮ ਵੀ ਲਿਆ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ?
ਮੈਂ ਉਹੀ ਕਹਿੰਦਾ, ਮੇਰੀ ਗੱਲ ਸੁਣੋ, ਉਹੀ ਤਾਂ ਨਾ, ਤੁਸੀਂ ਹੁਣ ਮੇਰੀ ਗੱਲ ਨੂੰ ਵੀ ਫੋਲੋ ਕਰ ਲਿਓ ਜੀ ਸਾਰੇ ਜਣੇ।
ਹਾਂਜੀ।
ਪੁਲਿਸ ਨੂੰ ਦੱਸਣਾ।
ਇੰਡੀਆ ਦਾ ਕਾਨੂੰਨ ਹੈ ਜੀ, ਇੰਡੀਆ ਦਾ ਇੱਕ ਕਾਨੂੰਨ ਬਣ ਚੁੱਕਾ, ਨਵਾਂ ਕਾਨੂੰਨ ਆਇਆ, ਪਤਾ ਤੁਹਾਨੂੰ ਸਾਰਿਆਂ ਨੂੰ ਜੀ ਕਿ ਨਹੀਂ ਪਤਾ? ਮੈਂ ਤੁਹਾਨੂੰ ਨੌਲੇਜ ਵਾਸਤੇ, ਇੰਡੀਆ ਦਾ ਕਾਨੂੰਨ ਆਇਆ ਕਿ ਜਦੋਂ ਤੁਸੀਂ ਪੁਲਿਸ ਨੂੰ ਬੰਦਾ ਕੋਈ ਫੜਦੀ ਹੈਗੀ ਹੈ, ਕੋਈ ਵੀ ਬੰਦਾ ਫੜਦੀ ਹੈ, ਪੁਲਿਸ ਉਸ ਵੇਲੇ ਵੀਡੀਓ ਬਣਾਏਗੀ ਉਹਦੀ, ਠੀਕ ਹੈ, ਮੌਕੇ 'ਤੇ ਜਾ ਕੇ ਰਿਕਵਰੀ ਕਰੇਗੀ, ਜੱਜ ਨੂੰ ਅਸੀਂ ਉਹੀ ਪੇਸ਼ ਕਰਨਾ ਜਾ ਕੇ। ਇਹ ਤਾਂ ਹੈ ਨਹੀਂ ਕਿ ਇਹਨਾਂ ਨੇ ਬੰਦਾ ਫੜਿਆ ਤੇ ਪੁਲਿਸ ਨੂੰ ਦੱਸਤਾ ਵੀ ਸੋਸ਼ਲ ਮੀਡੀਆ ਤੇ ਪਾਤਾ ਜੀ ਅਸੀਂ ਇਹ ਬੰਦਾ ਫੜਿਆ, ਫਿਰ ਉਹ ਜਿਹੜੀ ਉਹ ਕੋ ਫੜਿਆ, ਚਿੱਟਾ ਫੜਿਆ, ਉਹ ਕਿੱਥੇ ਗਿਆ ਦੱਸੋ ਮੈਨੂੰ?
ਹਾਂਜੀ।
ਤੁਸੀਂ ਵਰਤਿਆ, ਕਿਹਨੇ ਵਰਤਿਆ ਦੱਸੋ ਮੈਨੂੰ? ਸੋਸ਼ਲ ਮੀਡੀਆ ਤੇ ਤਾਂ ਪਾਤਾ ਤੁਸੀਂ, ਵਰਤਿਆ ਕਿਹਨੇ? ਫਿਰ ਤੁਸੀਂ ਪੁਲਿਸ ਕੋਲ ਕਾਰਵਾਈ ਕੀ ਕਰਾਈ? ਤੁਸੀਂ ਪੁਲਿਸ ਨੂੰ ਕਿਉਂ ਨਹੀਂ ਸੱਦਿਆ? It's your duty, you are also IO, ਤੁਸੀਂ ਤਫਤੀਸ਼ੀ ਅਫਸਰ ਆ, ਤੁਸੀਂ ਵੀ ਸੰਵਿਧਾਨ ਦੀ ਜਿਹੜੀ ਧਾਰਾ ਹੈਗੀ ਉਹ ਤੁਹਾਨੂੰ ਵੀ ਰਾਈਟ ਦਿੰਦੀ ਆ ਵੀ ਤੁਸੀਂ ਪੁਲਿਸ ਦੀ ਮਦਦ ਕਰਨੀ ਆ। ਜੇ ਤੁਸੀਂ ਆਪ ਆਪੇ ਚੱਕ ਕੇ ਰੱਖ ਕੇ ਵੀਡੀਓ ਬਣਾ ਕੇ ਤੇ ਤੁਸੀਂ ਸੋਸ਼ਲ ਮੀਡੀਆ 'ਤੇ, ਤੁਸੀਂ ਫਿਰ ਨਸ਼ੇ ਦਾ ਕੀ ਕੀਤਾ? ਤੁਸੀਂ ਵੀ ਦੱਸੋ ਨਾ ਸਾਨੂੰ, ਤੁਸੀਂ ਕੀ ਕੀਤਾ ਨਸ਼ੇ ਦਾ? ਤੁਸੀਂ what you do can do?
sir, ਇੱਕ Minute sir, ਇੱਕ ਮਿੰਟ, ਮੈਂ ਦਾਰੂ ਪੀਣਾ ਇੱਕ ਨਹੀਂ, ਮੈਂ ਦੱਸਣ ਲੱਗਾ।
ਇੱਧਰ ਸੁਣੋ, ਤੁਸੀਂ ਕ੍ਰਾਈਮ ਓਨਾ ਹੀ ਕਰਤਾ ਨਾ। ਇੱਧਰ ਸੁਣੋ ਯਾਰ, 120 ਬੀ ਕੀ ਹੁੰਦੀ ਆ ਪਤਾ ਤੁਹਾਨੂੰ?
ਹਾਂਜੀ ਹਾਂਜੀ।
120 ਬੀ ਕੀ ਹੁੰਦੀ ਆ? ਜਿਹੜਾ ਤੁਸੀਂ ਕ੍ਰਾਈਮ ਕੀਤਾ, ਕ੍ਰਾਈਮ ਨੂੰ ਲੁਕੋਤਾ, ਫਿਰ ਤੁਸੀਂ ਵੀ ਕ੍ਰਾਈਮ ਦੇ ਵਿੱਚ ਭਾਗੀਦਾਰ ਹੋ।
ਸੁਣਨਾ ਯਾਰ, ਮੇਰੀ ਗੱਲ ਸੁਣਨਾ। ਮੈਂ ਪੜ੍ਹਿਆ ਲਿਖਿਆ ਡੀਐਸਪੀ ਆ, ਅਨਪੜ੍ਹ ਨਹੀਂ ਮੈਂ ਉੱਠਾ। ਪੋਸਟ ਗ੍ਰੈਜੂਏਟ ਕੀਤੀ ਆ ਅੰਗਰੇਜ਼ਾਂ ਦੇ ਟਾਈਮ ਦੀ, ਠੀਕ ਹੈ। 120 ਬੀ ਦੇ ਵਿੱਚ ਤੁਸੀਂ ਵੀ ਕ੍ਰਾਈਮ ਦੇ ਓਨੇ ਭਾਗੀਦਾਰ ਆ ਜਿੰਨੇ ਉਹ ਕ੍ਰਾਈਮ ਨੇ ਜਿਹਨੇ ਕੀਤਾ। ਜੇ ਤੁਸੀਂ ਨਸ਼ੇ ਵਾਲਿਆਂ ਨੂੰ ਫੜ ਕੇ ਛੱਡ ਦਿੱਤਾ, ਇਹਦਾ ਮਤਲਬ ਤੁਸੀਂ ਸਿਰਫ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਹਾਈਲਾਈਟਡ ਕਰਦੇ ਪਏ। ਤੁਸੀਂ ਕਿਉਂ ਨਹੀਂ ਪੁਲਿਸ ਨੂੰ ਸੱਦਿਆ ਜਾਂ ਬੰਦਾ ਫੜਿਆ ਜੀ, ਲਓ ਜੀ ਕਾਰਵਾਈ ਕਰੋ? What you can do? ਤੁਸੀਂ ਉੱਥੇ ਮੁੰਡੇ ਨੂੰ ਸੱਦੋ, ਪੁਲਿਸ ਐਸਐਚਓ ਦਾ ਤੁਹਾਡੇ ਕੋਲ ਨੰਬਰ ਆ, ਤੁਸੀਂ ਸੱਦੋ, ਕਾਰਵਾਈ ਕਰਾਈਏ ਐਸਐਚਓ ਕੋਲ। It's a right ਵੇ ਨਾ। ਇਹਦਾ ਮਤਲਬ ਜਦ ਫੜ ਕੇ ਬੰਦਾ ਛੱਡਤਾ, ਤੁਸੀਂ ਵੀ ਕ੍ਰਾਈਮ ਕੀਤਾ। ਤੁਸੀਂ ਇਹਦਾ ਮਤਲਬ ਪੈਸੇ ਲੈ ਕੇ ਛੱਡਤਾ ਉੱਤੋਂ ਬੰਦੇ ਨੂੰ। ਮੇਰੀ ਤਾਂ ਕਲੀਅਰ ਸੁਣ ਲਓ।
ਨਹੀਂ ਸਰ, ਇੱਕ ਮਿੰਟ, ਇੱਕ ਮਿੰਟ ਸਰ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਪੁਲਿਸ ਵਾਲਿਆਂ ਦੇ ਪਰਚੇ।
ਪੁਲਿਸ ਕਦੀ
ਅਸੀਂ ਦਿੱਤੇ ਆ ਬੰਦੇ।
ਪਹਿਲਾਂ ਦੀ ਗੱਲ ਨਹੀਂ, ਸਰਦਾਰ ਜੀ ਕਰਨ ਡਿਆ।
ਸਰ, ਇੱਕ ਮਿੰਟ।
ਮੈਂ ਤੁਹਾਨੂੰ ਹੁਣ ਦੀ ਗੱਲ, ਪ੍ਰੈਜ਼ੈਂਟ ਦੀ ਗੱਲ ਕਰਨ ਡਿਆ।
ਬੰਦ ਕੀਤਾ ਗਾ ਤਾਂ ਹਟੇ ਆ। ਸਾਨੂੰ ਕਹਿ ਦਿਓ, ਅਸੀਂ ਬੰਦਾ ਫੜ ਕੇ ਬੰਦੇ
ਸਰਦਾਰ ਜੀ, ਮੇਰੀ ਸੁਣ ਲਓ ਗੱਲ, ਮੈਂ ਪ੍ਰੈਜ਼ੈਂਟ ਦੀ ਗੱਲ ਕਰਨ ਡਿਆ। ਗੱਲ ਸਮਝ ਗਏ? ਮੇਰੀ ਪ੍ਰੈਜ਼ੈਂਟ ਦੀ ਗੱਲ ਸੁਣ ਲਓ। ਹੁਣ ਮੇਰੇ ਕੋਲ ਮੂੰਹ ਨਾ ਖੁਲਾਓ, ਬੜਾ ਕੁਝ ਤੁਹਾਡੇ ਪਿੰਡ 'ਚ ਹੋਣ ਡਿਆ, ਮੈਨੂੰ ਵੀ ਪਤਾ ਸਾਰਾ ਕੁਝ। ਮੈਂ ਨਿਆਣਾ ਨਹੀਂ ਬੈਠਾ, ਮੈਂ ਤੁਹਾਡੇ ਕੋਲ ਇੰਨੇ ਬੰਦਿਆਂ ਕੋਲ ਬੈਠਾ, ਮੈਂ ਨਿਆਣਾ ਨਹੀਂ ਬੈਠਾ, ਮੈਨੂੰ ਹਰ ਇੱਕ ਚੀਜ਼ ਦਾ ਨੌਲੇਜ ਆ। ਗੱਲ ਸਮਝ ਗਏ? ਮੈਂ ਕਿਸੇ ਪਬਲਿਕ ਦੇ ਸਾਹਮਣੇ ਕੋਈ ਗੱਲ ਉੱਦਾਂ ਦੀ ਨਹੀਂ ਗੱਲ ਕਰਨੀ ਚਾਹੁੰਦਾ ਕਿ ਜਿਹੜੀ ਤੁਹਾਨੂੰ ਕਿਸੇ ਨੂੰ ਦੁੱਖ ਲੱਗੇ। ਮੈਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ। ਮੈਂ ਡੀਐਸਪੀ ਡੀ ਆ, ਡਿਟੈਕਟਿਵ ਹਾਂ। ਡਿਟੈਕਟਿਵ ਦਾ ਮਤਲਬ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਹਰ ਇੱਕ ਦੀ ਜਨਮ ਕੁੰਡਲੀ ਲੈ ਕੇ ਬੈਠਾ ਇੱਥੇ। ਜੇ ਮੈਂ ਪਬਲਿਕ ਦੇ ਸਾਹਮਣੇ 100 ਬੰਦੇ ਦੇ ਸਾਹਮਣੇ ਗੱਲ ਕਰਾਂ ਤਾਂ 100 ਬੰਦੇ ਦੀ ਕੁੰਡਲੀ ਮੇਰੇ ਕੋਲ ਹੈਗੀ ਹੈ। ਮੇਰੇ ਕੋਲ ਸਪੈਸ਼ਲ ਬ੍ਰਾਂਚ ਵੀ ਹੈ, ਮੇਰੇ ਕੋਲ ਸੀਏ ਵੀ ਹੈ, ਮੇਰੇ ਕੋਲ ਅੱਖਾਂ ਬੜੀਆਂ। ਤੁਸੀਂ 100 100 ਬੰਦੇ ਦੇ 200 ਅੱਖਾਂ ਹੋ ਗਈਆਂ ਮੇਰੀਆਂ, 100 ਮੂੰਹ ਹੋ ਗਏ ਮੇਰੇ ਕੋਲ, 100 ਬੰਦਿਆਂ ਨੇ ਮੇਰੇ ਕੋਲ ਆਣ ਕੇ ਗੱਲ ਕਰਨੀ। ਸਰਦਾਰ ਜੀ, ਮੈਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ। ਮੈਂ ਤੁਹਾਨੂੰ ਸਿਰਫ ਮਦਦ ਕਰਾਉਣ ਆਇਆ, ਮਦਦ ਕਰਦਾ ਆ ਤੁਹਾਡੀ। ਤੁਹਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਨਾ, ਤੁਹਾਡੇ ਬੱਚੇ ਜਿਹੜੇ ਹੈਗੇ ਆ, ਉਹ ਇਸ ਨਸ਼ੇ ਤੋਂ ਬਚ ਜਾਣ। ਮੇਰਾ ਮੇਨ ਪਰਪਸ ਇਹ ਹੈ। ਜੇ ਉਹ 10 ਬੰਦੇ ਘਰ 10 ਵੇਚਦੇ ਆ, 10 ਦੇ ਘਰਾਂ 'ਚ ਜੇ ਜੰਦੇ ਲੱਗੇ ਆ, ਤਾਂ ਉਹ ਨਰੇਸ਼ ਕੁਮਾਰੀ ਦੀ ਬਦੌਲਤ ਲੱਗੇ ਹੋਏ ਆ। ਗੱਲ ਸਮਝ ਗਏ? ਜੋ ਬੰਦੇ ਘਰੋਂ ਬੇਘਰ ਹੋ ਕੇ ਬਾਹਰ ਵੇਚਦੇ ਪਏ ਨਸ਼ਾ, ਤੇ ਸਾਡਾ ਇਹ ਕੰਮ ਨਹੀਂ, ਅਸੀਂ ਪੈਸੇ ਲੈ ਕੇ ਨਹੀਂ ਵਿਕਾਉਣ ਦਾ। ਪੈਸੇ ਕੌਣ ਲੈਂਦਾ ਇਹ ਪਤਾ ਨਹੀਂ ਹੁਣ ਕੌਣ ਲੈਂਦਾ। ਹੁਣ ਤੁਹਾਡੇ ਹਸਬੰਡ ਸ਼ਾਇਦ, ਮੈਂ ਇਹਦੇ ਘਰ ਵਾਲਿਆਂ ਨੂੰ ਪਤਾ ਨਹੀਂ ਸੀਗਾ ਕਿ ਆਹ ਬੰਦੇ ਨੇ ਇਹਨੂੰ ਮਾਰਨਾ, ਪਤਾ ਨਾ।
ਕਰਜ਼ੇ ਤੇ, ਹਾਂਜੀ ਹਾਂਜੀ, ਕਰਜ਼ੇ ਤੇ ਸਰ। ਹਾਂਜੀ ਹਾਂਜੀ।
ਮੈਂ ਸੈਂਸੀ ਆਉਂਦੇ ਉਹ ਜਿਹੜੇ ਮੁੰਡੇ ਨੇ ਦਿੱਤਾ ਸੀ, ਫੜ ਕੇ ਦਿੱਤਾ ਸੀ ਨਾ, ਮੈਂ ਫੜ ਕੇ ਪਰਚਾ ਦਿੱਤਾ ਹੈ ਨਾ, ਮੈਂ ਦਿੱਤਾ ਸੀ।
ਹਾਂਜੀ ਹਾਂਜੀ, ਅਮਰਜੀਤ ਮੁੰਡੇ ਨੇ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਡੀਐਸਪੀ ਹੁੰਦੇ ਬੰਦੇ ਫੜੇ ਸੀਗੇ, ਕਿਸੇ ਜ਼ਰੂਰਤ ਨਹੀਂ ਪੈਂਦੀ ਸੀ ਉਸ ਬੰਦਿਆਂ ਨੂੰ ਫੜਨ ਦੀ, ਮੈਂ ਫੜ ਕੇ ਦਿੱਤੇ ਉਹ ਬੰਦੇ ਵੀ ਇਹਦੇ ਘਰ ਵਾਲਿਆਂ ਨੂੰ ਮਾਰਾਂ। ਮੈਨੂੰ ਪਤਾ ਲੱਗੀ ਇਨਫੋਰਮੇਸ਼ਨ, ਕਿਉਂਕਿ ਮੇਰੀਆਂ ਅੱਖਾਂ ਤੇ ਕੰਨ ਹੈਗੇ ਤੁਸੀਂ, ਮੇਰੀ ਟੀਮ ਹੈਗੇ ਤੁਸੀਂ, ਮੈਨੂੰ ਇਨਫੋਰਮੇਸ਼ਨ ਨਹੀਂ ਤੁਸੀਂ ਲੋਕਾਂ ਨੇ। ਗੱਲ ਸਮਝ ਗਏ? ਮੈਂ ਕੱਲ੍ਹ ਹੀ ਆਇਆ ਤੁਹਾਡੇ ਕੋਲ ਯਾਰ, ਮੈਨੂੰ ਤੁਸੀਂ ਮੇਰਾ ਨੰਬਰ ਲੈ ਲਓ, ਮੈਨੂੰ ਸੈਂਡ ਕਰ ਦਿਓ। ਮੈਂ ਨਹੀਂ ਕਹਿੰਦਾ ਵੀ ਪਬਲਿਕਲੀ ਤੁਸੀਂ ਕੋਈ ਗੱਲ ਮੇਰੇ ਨਾਲ ਕਰੋ, ਠੀਕ ਹੈ, ਕਿਉਂਕਿ ਤੁਹਾਡੀ ਦੁਸ਼ਮਣੀ ਬਣ ਜਾਣੀ ਹੈ, ਮੇਰੀ ਤਾਂ ਨਹੀਂ ਦੁਸ਼ਮਣੀ ਬਣੀ। ਮੈਨੂੰ ਤਾਂ ਰੱਬ ਨੇ ਵਰਦੀ ਵੀ ਦਿੱਤੀ ਹੈ। ਮੇਰੇ ਐਸਐਸਪੀ ਸਾਹਿਬ ਕਹਿੰਦੇ ਆ, ਫੋਰਸ ਹੈਗੀ ਲੱਖਾਂ ਦੇ ਹਿਸਾਬ ਨਾਲ, ਉਹ ਬੰਦੇ ਕਹਿੰਦੇ 10 ਬੰਦਿਆਂ ਨੂੰ ਅਸੀਂ ਲੱਖਾਂ ਸਾਂਭ ਲੈਣਾ ਆਪੇ।
ਬਸ ਕਿ ਤੁਸੀਂ ਦੁਸ਼ਮਣੀ ਨਾ ਪਾਓ ਕਿਸੇ ਨਾਲ, ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਵੀ ਆਹ ਹੈਗਾ ਕੰਮ, ਆਹ ਮੇਰਾ WhatsApp number ਆ, ਨਾਲ ਹੀ ਮੇਰਾ ਮੋਬਾਈਲ ਨੰਬਰ, ਚਾਹੇ ਰਾਤ ਸਾਰੀ ਜਦੋਂ ਮਰਜ਼ੀ ਫੋਨ ਕਰ ਲਓ। ਮੈਂ
ਤੁਸੀਂ ਕਰਦੇ ਹੋ ਕ੍ਰਿਟਿਸਿਜ਼ਮ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਮੋਸਟ welcome. ਸਾਨੂੰ ਇਹ ਜਿਹੜੀ ਮਿਲਣੀ ਰੱਖੀ ਗਈ ਹੈ, ਇਸੇ ਕਰਕੇ ਰੱਖੀ ਗਈ ਹੈ ਕਿ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਵੱਲੋਂ ਆਹ ਕਮੀ ਹੈ, ਉਹ ਤੁਸੀਂ ਸਾਨੂੰ ਖੁੱਲ੍ਹ ਕੇ ਦੱਸ ਸਕੋ। ਹੁਣ ਤੁਸੀਂ ਇਹ ਮੈਡਮ ਗੱਲ ਕਰਦੇ ਨੇ, ਤੁਸੀਂ ਉਹ ਸਾਡਾ ਉੱਥੇ ਹੀ ਖਤਮ ਕਰ ਦਿੱਤਾ ਕੰਮ। ਹਾਲਾਂਕਿ ਉਸ ਬੰਦੇ ਨੂੰ ਅਸੀਂ ਫੜਦੇ, ਫੜ ਕੇ ਅਸੀਂ ਜੋ ਉਹਦੀ ਬਣਦੀ ਸੀ ਕਾਰਵਾਈ ਉਹ ਕਰਦੇ, ਫਿਰ ਜਿਹਦਾ ਉਹ ਨਾਂ ਲੈਂਦਾ ਸੀ ਉਹਦੇ ਉੱਤੇ ਕਾਰਵਾਈ ਕਰਦੇ। ਤੁਸੀਂ ਤਾਂ ਉਹ ਖਾਨਾ ਹੀ ਖਤਮ ਕਰਤਾ।
ਉਹ ਤਾਂ ਤੁਸੀਂ ਖਾਨਾ ਹੀ ਖਤਮ ਕਰਤਾ।
ਤੁਸੀਂ ਬੰਦ ਕਰਤਾ, ਉਹਨੂੰ ਭਜਾਤਾ। ਅੱਛਾ, ਹੁਣ ਤੂੰ ਜਾ, ਤੇਰਾ ਕੰਮ ਹੋ ਗਿਆ, ਫੁਟੇਜ ਅਸੀਂ ਲੈ ਲਈ ਤੇਰੀ, ਹੁਣ ਤੂੰ ਜਾ। ਡਿਪਟੀ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਸਮਝਾਇਆ ਇਹ।
ਦੇਖੋ, ਅਸੀਂ ਗਵਾਹੀਆਂ ਤੇ ਅਸੀਂ ਦੇਖੋ ਕੋਰਟ 'ਚ ਖੜਨਾ, ਮੈਂ ਕੱਲ੍ਹ ਨੂੰ ਰੱਬ ਨਾ ਕਰੇ ਮੇਰੀ, ਤੁਸੀਂ ਬੰਦਾ ਫੜ ਕੇ ਛੱਡ ਦਿੱਤਾ, ਸੋਸ਼ਲ ਮੀਡੀਆ ਤੇ ਪਾ ਕੇ ਛੱਡਤਾ ਬੰਦਾ, ਬਾਅਦ 'ਚ ਅਸੀਂ ਲਿਆ ਕੇ ਉਹਨੂੰ ਬੰਦੇ ਕੋਲ ਨਾ ਸਾਡੇ ਕੋਲ ਰਿਕਵਰੀ ਹੁੰਦੀ ਹੈ, ਨਾ ਕੁਝ ਹੁੰਦਾ ਰਿਕਵਰ, ਠੀਕ ਹੈ ਜੀ। ਕੋਰਟ ਨੇ ਕਹਿਣਾ ਤੂੰ ਪ੍ਰੇਮ ਕੁਮਾਰ ਆ, ਨਰੇਸ਼ ਕੁਮਾਰ ਕੇ ਤੂੰ ਕਿੱਦਾਂ ਬੰਦਾ ਫੜਿਆ? ਕੋਈ ਨੋ।
ਮੈਨੂੰ ਅਕਸਰ ਇਹ ਪੁੱਛਿਆ ਜਾਂਦਾ ਸੀ ਕਿ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ, ਫਲਾਣੇ ਨੇ ਇੱਦਾਂ ਕਹਿ ਤਾ। ਮੇਰੀ ਇੱਕੋ ਹੀ ਥਿਊਰੀ ਹੈ, ਤੁਸੀਂ ਜਿਹੜਾ ਕੋਈ ਲੋਕ ਗੱਲ ਕਰਦੇ ਨਾ, ਉਹਦਾ ਜਵਾਬ ਆਪਣੇ ਕੰਮ ਨਾਲ ਦਿਓ। ਮੈਂ ਕਿਉਂ ਵੇਸਟ ਕਰਾਂ ਐਨਰਜੀ ਤੇ ਮੈਂ ਜਾ ਕੇ ਇਹਨਾਂ ਨੂੰ ਸਮਝਾਉਣ ਜਾਵਾਂ ਕਿ ਤੁਸੀਂ ਜੀ ਇਹ ਕਿੱਦਾਂ ਵਿਕ ਰਿਹਾ? ਵਿਕਦਾ ਇੰਨੇ ਸਾਲਾਂ ਦਾ ਰਿਹਾ ਸੀ, ਠੀਕ ਹੈ ਨਾ? ਡਾਰਾਂ ਦੀਆਂ ਡਾਰਾਂ ਤੁਹਾਡੀਆਂ ਮੋਟਰਸਾਈਕਲਾਂ ਦੀ ਇੱਥੇ ਲੜੀ ਨਹੀਂ ਸੀ ਰੋਡਵੇਜ਼ ਦੀ।
ਰੁਲਦੇ ਸੀ, ਇਦਾਂ ਹੀ ਹੈ ਜੀ।
ਤੇ
ਐਕਸੀਡੈਂਟ ਬਹੁਤ ਹੁੰਦੇ ਸੀ, ਮਾਰ ਦਿੰਦੇ ਸੀ ਕੋਈ।
ਔਰ ਇਹ ਜਿਹੜਾ ਅਸੀਂ ਗੱਲ ਕਰਦੇ ਹਾਂ ਨਾ ਕਿ ਮਤਲਬ ਵੀ ਕੰਟਰੋਲ ਕੀਤਾ ਅਸੀਂ, ਕਰਤਾ ਕੀਤਾ, ਇਹ ਸਾਡਾ ਫਰਜ਼ ਸੀ, ਅਸੀਂ ਉਹ ਕਰ ਰਹੇ ਹਾਂ। ਸਾਡਾ ਕੋਈ ਐਕਸਟਰਾ ਆਰਡੀਨਰੀ ਕੰਮ ਨਹੀਂ ਕਰ ਰਹੇ ਅਸੀਂ।
ਸਾਨੂੰ ਤਨਖਾਹ ਹੀ ਇਸ ਚੀਜ਼ ਦੀ ਮਿਲਦੀ ਪਈ ਹੈ।
ਇਹ ਸਾਡੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਔਰ ਕਰਦੇ ਰਹਾਂਗੇ ਔਰ ਕਿਸੇ ਨੂੰ ਜਤਾਉਣ ਨਹੀਂ ਜਾਵਾਂਗੇ ਕਿ ਵੀ ਆਹ ਤੇਰਾ 100 ਡਾਰਾਂ ਦੀ ਡਾਰਾਂ ਲੰਘਦੀ ਸੀ, ਅਸੀਂ ਬੰਦ ਕਰਤੀਆਂ। ਨਹੀਂ ਜਤਾਉਂਦੇ ਅਸੀਂ, ਕਿਉਂਕਿ ਸਾਡਾ ਕੰਮ ਹੈ। ਤੁਹਾਡਾ ਕੰਮ ਹੈ, ਤੁਸੀਂ ਸੋਚਦੇ ਹੋ ਕਿ ਸਾਡਾ ਸੋਸ਼ਲ ਮੀਡੀਆ ਤੱਕ ਰਿਸਟ੍ਰਿਕਟਡ ਕੰਮ ਹੈ, ਤੁਸੀਂ ਆਪਣਾ ਰੱਖੋ, ਡਸਨਟ ਮੈਟਰ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ
ਪਰ ਜੇ
ਨਹੀਂ
ਪ੍ਰਸ਼ਾਸਨ ਨੂੰ ਕੁਝ ਕਹੋ
ਤੁਸੀਂ
ਨਹੀਂ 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 ਸਰ, ਮੈਡਮ, ਅਸੀਂ ਇਹ ਗੱਲ ਕਹਿੰਦੇ ਹਾਂ, ਚਲੋ ਕੋਈ ਨਹੀਂ, ਗਾਂਹ ਵਾਸਤੇ ਚਲੋ ਅਸੀਂ ਇੱਕ ਮਿੰਟ, ਇੱਕ ਮਿੰਟ, ਅਸੀਂ ਗਾਂਹ ਵਾਸਤੇ ਤੁਹਾਡੇ ਨਾਲ ਗੱਲ ਕਰਾਂਗੇ, ਠੀਕ ਹੈ ਨਾ?
ਨਾ ਕਹੋ, ਕੋਈ ਫਰਕ ਨਹੀਂ ਪੈਂਦਾ।
ਛੋਟੇ ਵੀਰ ਮੇਰੀ, ਹਾਂਜੀ ਹਾਂ, ਦੱਸੋ ਦੱਸੋ ਦੱਸੋ।
ਕੋਈ ਵੀ, ਇੱਕ ਮਿੰਟ, ਮੇਰੀ ਗੱਲ, ਜੇ ਆਪਾਂ ਕੋਈ ਵੀ ਫੜਿਆ ਨਾ ਬੰਦਾ ਜਾਂ ਕੁਛ ਵੀ ਸਾਨੂੰ ਲੱਗਦਾ ਪਤਾ, ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ। ਅਸੀਂ ਇਹ ਚਾਹੁੰਦੇ ਹਾਂ ਜੇ ਉਹ ਬੰਦਾ ਕਿਸੇ ਦਾ ਨਾਂ ਲੈਂਦਾ, ਉਹਦੇ ਤੇ ਵੀ ਨਾਲ ਐਕਸ਼ਨ ਹੋਣਾ ਚਾਹੀਦਾ।
ਮੈਂ ਕਿਹਾ ਸੀ ਅਸੀਂ
ਬਿਲਕੁਲ ਹੁੰਦਾ ਹੈ, ਬਿਲਕੁਲ।
ਅਸੀਂ ਇਹ ਚਾਹੁੰਦੇ ਹਾਂ।
29, ਮੇਰੀ ਸੁਣ ਲਓ ਯਾਰ ਗੱਲ ਸੁਣੋ, ਜੋ ਅਸੀਂ ਫੜਾਂਗੇ ਕਿਸੇ ਕੋਲ, ਜਿੱਦਾਂ IPC ਦੇ ਵਿੱਚ ਹੁੰਦਾ ਸੀ ਪਹਿਲਾਂ, ਜੋ 120 ਦੇ ਵਿੱਚ ਦੋਸ਼ੀ ਬਣਦਾ ਸੀ, ਇਹ 'ਚ 29 ਸੈਕਸ਼ਨ ਆ NDPC act ਦਾ, 29 ਸੈਕਸ਼ਨ ਆ ਜੀ, ਠੀਕ ਹੈ ਜੀ। ਇਹਦੇ ਮੁਤਾਬਕ ਜਿਹੜੇ ਬੰਦੇ ਦਾ ਉਹ ਨਾਂ ਲੈਂਦਾ ਮੈਂ ਫਲਾਨੀ ਥਾਂ ਤੋਂ ਲੈ ਕੇ ਆਇਆ ਜੀ, ਅਸੀਂ ਉਸ ਬੰਦੇ ਨੂੰ ਨੋਮੀਨੇਟ ਕਰਦੇ ਹਾਂ ਐਂਡ ਉਸ ਬੰਦੇ ਨੂੰ ਵੀ ਦੋਸ਼ੀ ਬਣਾਉਂਦੇ ਹਾਂ।
ਹਾਂਜੀ।
ਉਹ ਬਾਅਦ ਚ ਕੋਰਟਾਂ ਨੇ ਦੇਖਣਾ ਉਹਦੀ ਜ਼ਮਾਨਤ ਲੈਣੀ ਕਿ ਨਹੀਂ ਲੈਣੀ।
ਕਾਹਦੇ ਸੰਬੰਧ?
ਇਹ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਆਮ ਪਬਲਿਕ ਹੈਗੇ ਉਹਨਾਂ ਦੇ ਨਾਲ ਸੰਪਰਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਦੇ ਦੁੱਖ ਤਕਲੀਫਾਂ ਅਤੇ ਨਸ਼ਾ ਜਿਹੜਾ ਪਿੰਡਾਂ 'ਚ ਵਿਕਦਾ ਹੈਗਾ, ਉਹਨਾਂ ਨੂੰ ਕੰਟਰੋਲ ਕਰਨ ਲਈ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਕਿ ਤਾਂ ਜੋ ਕਿ ਨਸ਼ੇ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਸਰ, ਜਿਹੜੀ ਔੜ ਪੁਲਿਸ ਦੀ ਕਾਰਗੁਜ਼ਾਰੀ ਆ, ਬਹੁਤ ਵਧੀਆ ਹੈ।
ਜੀ।
ਸਾਰੇ ਇਸ ਗੱਲ ਨੂੰ ਦੋ ਹੀ ਪੰਚਾਇਤਾਂ ਇਕੱਠੀਆਂ ਐਫਰਟ ਕਰਦੀਆਂ।
ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਬਹੁਤ ਸ਼ਾਤਰ ਹੈ।
ਜੀ।
ਉਹ ਪੁਲਿਸ ਤੋਂ ਚਾਰ ਕਦਮ ਅੱਗੇ ਰਹਿੰਦੇ ਆ। ਉਹ ਕਿਸੇ ਨਾ ਕੋਈ ਬਰੀਕੀ ਢੰਗ ਅਪਣਾ ਕੇ ਆਪਣਾ ਜੋ ਕਾਰੋਬਾਰ ਚਲਾ ਰਹੇ ਜੀ।
ਇਸ ਚੀਜ਼ ਨੂੰ ਅਸੀਂ ਨਾ ਸੋਸ਼ਲ ਮੀਡੀਆ ਰਾਹੀਂ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਅਸੀਂ ਪਬਲਿਕ ਮੀਟਿੰਗਾਂ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਵੀ ਜਿੱਥੇ ਪੁਲਿਸ ਦੀ ਮਦਦ ਚਾਹੀਦੀ ਹੈ, ਤੁਸੀਂ ਸਾਨੂੰ ਦੱਸੋ। ਉਹਨਾਂ ਨੂੰ ਅਸੀਂ ਆਪਣੇ ਤੇ ਸੀਨੀਅਰ ਅਫਸਰਾਂ ਦੇ ਵੀ ਨੰਬਰ ਵੀ ਦਿੱਤੇ ਹੋਏ ਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ ਪਬਲਿਕਲੀ ਜੇ ਨਹੀਂ ਵੀ ਦੱਸਣਾ ਚਾਹੁੰਦੇ ਤਾਂ ਸਾਨੂੰ ਇੱਕ ਮੈਸੇਜ ਕਰ ਦਿਓ, ਤੁਹਾਡੀ ਜਿਹੜੀ ਆਇਡੈਂਟੀਟੀ ਹੈਗੀ ਆ ਉਹਨੂੰ ਗੁਪਤ ਰੱਖਿਆ ਜਾਏਗਾ। ਅਸੀਂ ਉਹ ਉਸ ਚੀਜ਼ ਦੇ ਉੱਤੇ ਕਾਰਵਾਈ ਕਰ ਰਹੇ ਹਾਂ।
ਸਰ, ਕਈ ਲੋਕ ਐਸੇ ਆ ਜੋ ਆਪਣੇ ਆਪ ਨੂੰ ਮੋਹਤਬਰ ਵੀ ਕਹਿੰਦੇ ਆ, ਲੇਕਿਨ ਕਿਤੇ ਨਾ ਕਿਤੇ ਉਹ ਨਸ਼ਾ ਤਸਕਰਾਂ ਦੀ ਸਪੋਰਟ ਕਰਦੇ ਆ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਉਹਨਾਂ ਨੂੰ ਆਪਣੇ ਆਪ ਹੀ ਸਮਝਣਾ ਚਾਹੀਦਾ ਕਿ ਜੇ ਅਗਰ ਉਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕੇਗਾ, ਜੇ ਕਿਸੇ ਦਾ ਨਿਆਣਾ ਨਸ਼ੇ ਤੇ ਲੱਗੇਗਾ, ਕੱਲ੍ਹ ਨੂੰ ਉਹਨਾਂ ਦਾ ਨਿਆਣਾ ਵੀ ਨਸ਼ੇ ਤੇ ਲੱਗ ਸਕਦਾ। ਤੇ ਜੇ ਕੋਈ ਉਹਨੇ ਨਸ਼ੇ ਰਾਹੀਂ ਕੋਈ ਪੈਸਾ ਕਮਾਇਆ ਵੀ ਹੈ ਤੇ ਕੱਲ੍ਹ ਨੂੰ ਉਹਦਾ ਵੀ ਜਿਹੜਾ ਨਸ਼ੇ ਦੇ ਰਾਹੀਂ ਜਿਹੜਾ ਬੱਚਾ ਜੇ ਅਗਰ ਨਸ਼ੇ ਤੇ ਲੱਗ ਗਿਆ ਤੇ ਉਹਦਾ ਪੈਸਾ ਕਮਾਇਆ ਕਿਸੇ ਕੰਮ ਨਹੀਂ ਆਏਗਾ।